ਜਲੰਧਰ ਦੇ ਮਕਸੂਦਾਂ ਥਾਣੇ ਵਿੱਚ ਲੱਗੀ ਅੱਗ, ਰਿਕਾਰਡ ਰੂਮ ਦੇ ਸਮਾਨ ਸਮੇਤ ਜ਼ਬਤ ਕੀਤੇ ਵਾਹਨ ਸੜੇ, ਫਾਇਰ ਬ੍ਰਿਗੇਡ ਨੇ ਪਾਇਆ ਅੱਗ ਤੇ ਕਾਬੂ। ਜਲੰਧਰ ਦਿਹਾਤੀ ਦੇ ਥਾਣਾ ਮਕਸੂਦਾਂ ਦੇ ਗੋਦਾਮ ਵਿੱਚ ਸੋਮਵਾਰ ਸਵੇਰੇ ਕਰੀਬ 11 ਵਜੇ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਪਾਇਆ। ਮੌਕੇ ਤੇ ਪਹੁੰਚੀ ਟੀਮ ਦੇ ਮੁਤਾਬਿਕ ਅੱਗ ਸ਼ਾਰਟ ਸਰਕਿਟ ਜਾਂ ਫਿਰ ਹੋਰ ਕਾਰਨਾਂ ਕਾਰਨ ਲੱਗੀ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਲੱਗੀ ਅੱਗ ਦੇ ਕਾਰਨ ਕਿਸੇ ਜਾਨੀ ਨੁਕਸਾਨ ਨਾ ਹੋਣ ਦੀ ਜਾਣਕਾਰੀ ਸਾਹਮਣੇ ਆਈ ਅਤੇ ਅੱਗ ਤੇ ਕਾਬੂ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ ਟੀਮ ਨੇ ਪਾਇਆ ਹੈ। ਘਟਨਾ ਦੇ ਵੀਡੀਓ ਅਤੇ ਫੋਟੋ ਜ਼ਰੂਰ ਸਾਹਮਣੇ ਆਈਆਂ ਹਨ, ਜਿਨ੍ਹਾਂ ਵਿੱਚ ਲੱਗੀ ਅੱਗ ਦੇ ਕਾਰਨ ਕਾਲਾ ਧੂੰਆਂ ਨਿਕਲਦਾ ਦਿਖਾਈ ਦੇ ਰਿਹਾ ਹੈ। ਜਾਣਕਾਰੀ ਦੇ ਮੁਤਾਬਿਕ ਅੱਗ ਥਾਣਾ ਮਕਸੂਦਾਂ ਦੇ ਰਿਕਾਰਡ ਰੂਮ ਅਤੇ ਮਾਲ ਖਾਨੇ ਵਿੱਚ ਲੱਗੀ ਸੀ, ਜਿੱਥੇ ਅਸਲਾ, ਬਰਾਮਦ ਕੀਤਾ ਸਮਾਨ ਅਤੇ ਸ਼ਰਾਬ ਦੀਆਂ ਪੇਟੀਆਂ ਵੀ ਪਈਆਂ ਸਨ। ਅੱਗ ਦੇ ਕਾਰਨ ਕੰਡਮ ਰੱਖੇ ਵਾਹਨ ਪੂਰੀ ਤਰ੍ਹਾਂ ਸੜ ਗਏ। ਫਿਲਹਾਲ ਕਿੰਨਾ ਨੁਕਸਾਨ ਹੋਇਆ ਹੈ, ਇਸ ਤੇ ਜਾਂਚ ਟੀਮ ਅਤੇ ਪੁਲਿਸ ਅਧਿਕਾਰੀ ਕੁਝ ਦੱਸਣ ਤੋਂ ਇਨਕਾਰ ਕਰ ਰਹੇ ਹੈ।